ਗੁਰਾਇਆ ਦੇ ਵਾਰਡ ਨੰਬਰ ਚਾਰ ਵਿੱਚ ਵਾਰਡ ਦੀਆਂ ਮਹਿਲਾਵਾਂ ਵੱਲੋਂ ਵਿਜੇ ਸੁੰਦਰ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਵਾਰਡ ਦੇ ਕੌਂਸਲਰ ਅਤੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਦੀ ਧਰਮ ਪਤਨੀ ਅੰਜੂ ਪਹੁੰਚੇ। ਸੁਦੇਸ਼ ਕੁਮਾਰ ਬਿੱਲਾ ਅਤੇ ਉਹਨਾਂ ਦੀ ਧਰਮ ਪਤਨੀ ਵੱਲੋਂ ਰਿਬਨ ਕੱਟ ਕੇ ਮੇਲੇ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਮਹਿਲਾਵਾਂ, ਬੱਚਿਆਂ ਵੱਲੋਂ ਬੋਲੀਆਂ, ਗਿੱਧਾ ਤੇ ਗੇਮਾਂ ਖੇਡ ਕੇ ਇਸ ਤਿਉਹਾਰ ਨੂੰ ਮਨਾਇਆ ਗਿਆ। ਹੇਮਾ ਕਾਲੀਆ, ਵਿਜੇ ਸੁੰਦਰ ਅਤੇ ਸੁਦੇਸ਼ ਕੁਮਾਰ ਬਿੱਲਾ ਵੱਲੋਂ ਤੀਆਂ ਦੇ ਮੇਲੇ ਦੀਆਂ ਜਿੱਥੇ ਵਧਾਈਆਂ ਦਿੱਤੀਆਂ ਗਈਆਂ, ਉੱਥੇ ਉਹਨਾਂ ਨੇ ਕਿਹਾ ਕਿ ਵਾਰਡ ਵਿੱਚ ਪਹਿਲੀ ਵਾਰ ਇਹ ਤਿਉਹਾਰ ਮਨਾਇਆ ਗਿਆ ਹੈ। ਅਗਲੇ ਸਾਲ ਤੋਂ ਇਸ ਨੂੰ ਵੱਡੇ ਪੱਧਰ ਤੇ ਮਨਾਇਆ ਜਾਵੇਗਾ।
ਅੱਜ ਵਾਰਡ ਨੰਬਰ ਚਾਰ ਰਿਸ਼ੀ ਨਗਰ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਅੱਜ ਬੜੀ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੀਆਂ ਮਾਵਾਂ ਤੇ ਭੈਣਾਂ ਤੇ ਬੱਚਿਆਂ ਨੇ ਅੱਜ ਰਲ ਮਿਲ ਕੇ ਪੰਜਾਬੀ ਜਿਹੜਾ ਸਾਡਾ ਕਲਚਰ ਆ, ਗਿੱਧਾ ਭੰਗੜਾ, ਉਹਨੂੰ ਅੱਜ ਪ੍ਰਫੁੱਲਤ ਕੀਤਾ ਔਰ ਮਨ ਬੜਾ ਖੁਸ਼ ਹੋਇਆ ਕਿ ਅੱਜ ਇਸ ਰਿਸ਼ੀ ਨਗਰ ਦੇ ਵਿੱਚ ਮੈਨੂੰ ਪਹਿਲੀ ਵਾਰੀ ਸੱਦਾ ਤੇ ਨਿਮੰਤਰਣ ਕੀਤਾ ਗਿਆ ਔਰ ਇਹ ਫੰਕਸ਼ਨ ਵੀ ਪਹਿਲੀ ਵਾਰੀ ਕੀਤਾ ਗਿਆ। ਔਰ ਇਹ ਫੰਕਸ਼ਨ ਜਿਹੜਾ ਮੈਂ ਵਿਸ਼ਵਾਸ ਦਿਵਾਉਣਾ ਕਿ ਅਗਲੇ ਸਾਲ ਨੂੰ ਇਸ ਤੋਂ ਵੀ ਹੋਰ ਵਧੀਆ ਅਸੀਂ ਤਰੀਕੇ ਨਾਲ ਸਾਰੇ ਪਰਿਵਾਰ ਦੀ ਤਰ੍ਹਾਂ ਆਪਾਂ ਰਿਸ਼ੀ ਨਗਰ ਵਾਲੇ ਮ- ਰਲ ਮਿਲ ਕੇ ਮਨਾਵਾਂਗੇ। ਔਰ ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਤੇ ਆਪ ਤੁਹਾਨੂੰ ਸਾਰਿਆਂ ਨੂੰ ਤੀਆਂ ਤਿਉਹਾਰ ਦੇ ਲੱਖ ਲੱਖ ਵਧਾਈ ਦਿੰਦਾ ਜੀ।
Thank you.
ਮੈਂ ਧੰਨਵਾਦ ਕਰਦਾ ਸਾਡੇ ਵਿਜੇ ਜੀ ਬੈਂਸਨ ਦੇ ਡਾਇਰੈਕਟਰ ਨੇ ਜਿਹੜੇ, ਜਿਨ੍ਹਾਂ ਨੇ ਅੱਜ ਇਸ ਉਪਰਾਲਾ, ਇਹ ਵੀ ਉਪਰਾਲਾ ਕਰਾਇਆ ਨਾ ਤੀਆਂ ਤਿਉਹਾਰ ਦੇ ਵਿੱਚ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ।
Thank you ਜੀ, thank you.
ਜੀ, ਅੱਜ ਅਸੀਂ ਸਾਰੇ ਇੱਥੇ ਤੀਆਂ ਦਾ ਤਿਉਹਾਰ ਮਨਾਉਣ ਲਈ ਇਕੱਠੇ ਹੋਏ ਆ। ਸਾਡਾ ਵਾਰਡ ਨੰਬਰ ਚਾਰ ਆ, ਜਿਹਦੇ ਵਿੱਚ ਕਿ ਸਾਡੇ ਮਿਸਟਰ ਬਿਲ ਸੁਦੇਸ਼ ਜੀ, ਸਾਡੇ ਉਹਨਾਂ ਦੀ ਵਾਈਫ ਸਾਡੇ ਚੀਫ ਗੈਸਟ ਰਹੇ ਨੇ ਇੱਥੇ ਦੇ, ਤੇ ਅਸੀਂ ਸਾਰੇ ਮੁਹੱਲੇ ਵਾਸੀ ਰਲ ਮਿਲ ਕੇ ਇਹ ਤਿਉਹਾਰ ਮਨਾ ਰਹੇ ਹਾਂ ਔਰ ਬਹੁਤ ਸਾਰੇ ਇੰਜੋਏ ਕਰ ਰਹੇ ਆ ਇਸ ਤਿਉਹਾਰ ਨੂੰ। ਸਾਨੂੰ ਬਹੁਤ ਅੱਛਾ ਲੱਗ ਰਿਹਾ ਆ ਅ, ਇਹ ਤਿਉਹਾਰ ਮਨਾਉਂਦੇ ਹੋਏ। ਬਸ ਇਹਦੇ ਵਿੱਚ ਬੱਚਿਆਂ ਨੇ ਬਹੁਤ ਅੱਛੀ ਅੱਛੀ ਪਰਫਾਰਮੈਂਸ ਕੀਤੀ ਆ, ਉਹਨਾਂ ਨੇ ਡਾਂਸ ਕੀਤਾ ਆ ਤੇ ਅ, ਸਾਡੇ ਮੁਹੱਲੇ ਵਿੱਚ ਬੱਚੇ ਇੰਨੇ ਟੈਲੈਂਟਡ ਆ ਔਰ ਇੰਨੇ ਰੂਹਾਨੀ ਨੇ ਇੰਨਾ ਅੱਛਾ Song ਗਾਇਆ ਆ ਤੇ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਆ। ਗਿੱਧਾ ਪਾਇਆ ਸਾਰਿਆਂ ਨੇ, ਬੋਲੀਆਂ ਪਾਈਆਂ ਆਪਣੇ ਤੇ ਟ੍ਰੈਡੀਸ਼ਨਲ ਡਰੈਸ ਵਿੱਚ ਸਾਰੇ ਆਏ ਹੋਏ ਨੇ ਤੇ ਬਹੁਤ ਅੱਛਾ ਲੱਗ ਰਿਹਾ ਆ। ਹਾਂਜੀ, ਅਸੀਂ ਫਸਟ ਟਾਈਮ ਮਨਾ ਰਹੇ ਹਾਂ ਇਸ ਤਿਉਹਾਰ ਨੂੰ ਔਰ I hope so ਕਿ ਅੱਗੇ ਵੀ ਅਸੀਂ ਇਹਨੂੰ ਕੰਟੀਨਿਊ ਰੱਖਾਂਗੇ, ਅੱਗੇ ਤੋਂ ਵੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਮਨਾਵਾਂਗੇ। ਅਸੀਂ ਅ, ਮੈਂ- ਸਾਰੇ ਅਸੀਂ ਆਪਣੇ ਰਿਸ਼ੀ ਨਗਰ ਵੱਲੋਂ ਮਿਸਟਰ ਸੁਦੇਸ਼ ਬਿੱਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੇ ਸ਼ਾਰਟ ਟਾਈਮ ਤੇ ਵੀ ਇੰਨਾ ਟਾਈਮ ਕੱਢ ਲਿਆ ਆ। ਤੇ ਅ, ਵਿਜੇ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ, ਵਿਜੇ ਭਾਜੀ ਦਾ, ਜਿਹਨੇ ਸਾਨੂੰ ਹਾਲ ਦਿੱਤਾ ਆਪਣਾ ਤੇ।
ਅਸੀਂ ਇੱਥੇ ਇੰਜੋਏ ਕੀਤਾ, ਬਹੁਤ ਤੀਆਂ ਦਾ ਤਿਉਹਾਰ ਮਨਾਇਆ। ਹੋਪ ਸੋ ਕਿ ਨੈਕਸਟ ਟਾਈਮ ਫਿਰ ਅਸੀਂ ਇੱਦਾਂ ਹੀ ਮਨਾਵਾਂਗੇ। Thank you.
ਅੱਜ ਰਿਸ਼ੀ ਨਗਰ ਦੇ ਵਿੱਚ ਤੀਆਂ ਦਾ ਤਿਉਹਾਰ ਜਿਹੜਾ ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ ਹੈਗਾ ਔਰ ਇਸ ਮੁਹੱਲੇ ਦੇ ਵਿੱਚ ਸਾਡੇ ਸਾਰੇ ਮੁਹੱਲਾ ਵਾਸੀਆਂ ਨੇ, ਸਾਡੇ ਮੁਹੱਲੇ ਦੇ ਐਮ ਸੀ ਸ੍ਰੀ ਸੁਦੇਸ਼ ਬਿੱਲਾ ਜੀ, ਜਿਨ੍ਹਾਂ ਨੇ ਆਪਣੀ ਮਿਸਿਸ ਦੇ ਨਾਲ ਆ ਕੇ, ਮੁੱਖ ਮਹਿਮਾਨ ਤੇ ਆ ਕੇ ਸਾਰੇ ਮੁਹੱਲਾ ਵਾਸੀਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੱਤੀਆਂ ਹੈਗੀਆਂ। ਔਰ ਮੈਂ ਵੀ ਮੁਹੱਲਾ ਵਾਸੀਆਂ ਨੂੰ, ਰਿਸ਼ੀ ਨਗਰ ਨੂੰ ਇਸ ਤੀਆਂ ਦੇ ਤਿਉਹਾਰ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਨਾਲ ਹੀ ਅਗਲੇ ਸਾਲ ਜਿਹੜਾ ਇਹ ਤੀਆਂ ਦਾ ਤਿਉਹਾਰ ਆ, ਇਸ ਤੋਂ ਵੀ ਜ਼ਿਆਦਾ ਵੱਧ ਚੜ੍ਹ ਕੇ ਮਨਾਇਆ ਜਾਏਗਾ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। Thank you.